ਅੱਜ 16 ਅਗਸਤ, ਦਿਨ ਹੈਗਾ ਸ਼ਨੀਵਾਰ ਤੇ ਸਮਾਂ ਜਿਹੜਾ ਜੀ 11, 11:30 ਦਾ ਹੋ ਗਿਆ। ਤੇ ਖਿਚੜੀ ਵਾਲੇ ਬਾਈ ਨਾਲ ਜੀ ਆਪਾਂ ਚੜ੍ਹ ਕੇ ਗੁਰਦੁਆਰਾ ਸਾਹਿਬ ਤੋਂ ਬਾਈਪਾਸ ਆ ਗਏ ਆ ਭਾਈ, ਜਿੱਥੋਂ ਬਾਹਰੋਂ ਬਾਹਰ ਬੱਸਾਂ ਜਾਂਦੀਆਂ ਨੇ। ਤੇ ਆਪਾਂ ਕਿੱਥੇ ਜਾ ਰਹੇ ਹਾਂ ਜੀ? ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਜੀ ਇੱਥੋਂ ਰਾਜਗੀਰ, ਜਿਹੜਾ ਇੱਥੋਂ ਕਿ 96 ਕਿਲੋਮੀਟਰ ਦੂਰ ਹੈਗਾ। ਤੇ ਆਪਾਂ ਜਾ ਰਹੇ ਹਾਂ ਬੱਸ ਰਾਹੀਂ ਭਾਈ। ਚਾਰੇ ਭਰਾ ਆਪਾਂ ਇਕੱਠੇ ਹੈਗੇ, ਇੱਧਰ ਖੜੇ ਹੈਗੇ ਨਿਸ਼ੂ ਵਰਗੇ। ਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਹੈਗਾ ਸੀਤਲ ਕੁੰਡ, ਠੀਕ ਹੈ ਜੀ। ਤੇ ਉੱਥੇ ਬਾਈ 22 ਕੁੰਡ ਹੈਗੇ ਆ ਜਿਨ੍ਹਾਂ ਦੇ ਵਿੱਚ ਗਰਮ ਉਬਲਦਾ ਪਾਣੀ ਆ ਕਹਿੰਦੇ, ਤੇ ਇੱਕ ਕੁੰਡ ਐਦਾਂ ਦਾ ਗਾ ਜਿਹਦੇ 'ਚ ਬਿਲਕੁਲ ਠੰਡਾ ਪਾਣੀ ਆ, ਤੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਕੁੰਡ ਨੂੰ ਠੰਡਾ ਕੀਤਾ ਹੋਇਆ ਗਾ। ਉੱਥੇ ਚੱਲਦੇ ਆ ਜੀ ਅੱਜ ਆਪਾਂ ਰਾਜਗੀਰ ਸੀਤਲ ਕੁੰਡ ਵਾਲੀ ਜਗ੍ਹਾ ਤੇ। ਤੇ ਬਣੇ ਰਹੋ ਜੀ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਚੱਲਦੇ ਆ ਜੀ ਫਿਰ, ਫਿਲਹਾਲ ਆਪਾਂ ਬੱਸ ਦੀ ਉਡੀਕ ਕਰੀ ਜਾਂਦੇ ਆ। ਇੱਥੇ ਬੱਸ ਆਊਗੀ ਭਾਈ, 96 ਕਿਲੋਮੀਟਰ ਜਿਹੜਾ ਆਪਾਂ ਫੇਰ ਜਾਵਾਂਗੇ। कितना किराया, कितना है?
किराया वही 170।
ਕਿਰਾਇਆ ਤਾਂ 170, ਇੱਕ ਜਣੇ ਦੇ 170 ਰੁਪਏ ਆ।
ਬੜੇ ਜ਼ਿਆਦਾ ਹੋ ਗਏ, 100 ਕਿਲੋਮੀਟਰ। ਏਸੀ ਵਾਲੇ ਚਲੀਏ ਫਿਰ।
ਚਲੋ ਯਾਰ।
150 ਰੁਪਿਆ।
170, 170, आइए ना।
150, ਚਾਰ ਜਣੇ ਯਾਰ।
अबे जल्दी।
ਮਿਲੂਗੀ ਸੀਟ? 170 ਤੋਂ ਬਾਈ ਸੰਦੀਪ ਨੇ ਰੌਲਾ ਰੱਪਾ ਪਾ ਕੇ ਟਿਕਟ ਜਿਹੜੀ 150 ਦੀ ਕਰਾ ਲਈ ਆ ਜੀ। ਆਹ ਟਿਕਟ ਆ ਜੀ, ਲਿਖਿਆ ਹੋਇਆਗਾ ਟੂਰਿਸਟ ਕੋਚ।
600 ਰੁਪਿਆ ਲਿਖਤਾ ਬਾਈ ਇਹਦੇ ਤੇ, ਚਾਰਾਂ ਜਣਿਆਂ ਦਾ 600 ਰੁਪਿਆ ਲੱਗ ਗਿਆ। ਤੇ ਆ ਬੱਸ ਦੇਖ ਲਓ ਬਾਈ, ਏਸੀ ਵਾਲੀ ਬੱਸ ਹੈ। ਆਹ ਮੋਹਰੇ ਦੇ ਵਿੱਚ ਦੀ ਵਧੀਆ ਹਵਾ ਆਈ ਜਾਂਦੀ ਹੈਗੀ ਠੰਡੀ ਠੰਡੀ। ਘੰਟਾ 2 ਘੰਟੇ ਤਾਂ ਆਰਾਮ ਨਾਲ ਜੀ ਲਾ ਹੀ ਦੇਊਗੀ ਇਹ। ਲਗਭਗ ਜੀ ਡੂਢ ਘੰਟਾ ਹੋ ਗਿਆ ਆਪਾਂ ਨੂੰ ਬੱਸ 'ਚ ਬੈਠਿਆਂ ਨੂੰ। ਤੇ ਇਹ ਸ਼ਹਿਰ ਆ ਗਿਆ ਬਿਹਾਰ ਸ਼ਰੀਫ, ਐਦਾਂ ਦਾ ਕੁਝ ਲਿਖਿਆ ਹੋਇਆ ਨੈੱਟ ਤੇ ਭਾਈ, ਉਹ ਸ਼ਹਿਰ ਆ ਗਿਆ। ਤੇ ਹਜੇ ਵੀ ਆਪਣਾ ਜਿਹੜਾ 20 ਕਿਲੋਮੀਟਰ ਆਪਾਂ ਰਾਜਗੀਰ ਤੋਂ ਪਿੱਛੇ ਹੈਗੇ, 20 ਕਿਲੋਮੀਟਰ। ਤੇ ਲਗਭਗ ਅੱਧਾ ਘੰਟਾ ਹੋਰ ਲੱਗ ਸਕਦਾ ਗਾ ਬੱਸ ਦੇ ਵਿੱਚ ਆਪਾਂ ਨੂੰ। ਤੇ ਹੁਣ ਥੋੜ੍ਹੀ ਜਿਹੀ ਜਿਹੜੀ ਬੱਸ ਹੈ ਖਾਲੀ ਹੋ ਗਈ ਹੈ, ਸਵਾਰੀਆਂ ਜਿਹੜੀਆਂ ਉਤਰ ਗਈਆਂ। ਆਹ ਸ਼ਹਿਰ ਦੇ ਵਿੱਚ ਹੀ ਜ਼ਿਆਦਾ ਸਵਾਰੀਆਂ ਉਤਰੀਆਂ। ਪਿੱਛੇ ਥੋੜ੍ਹਾ ਜਿਹਾ ਪਹਾੜੀ ਇਲਾਕਾ ਵੀ ਆ ਗਿਆ ਸੀ ਬਾਈ, ਛੋਟੇ ਛੋਟੇ ਪਹਾੜ ਜਿਹੇ ਸੀਗੇ। ਗਾਂਹ ਦੇਖੋ, ਗਾਂਹ ਵੀ ਐਂ ਲੱਗਦਾ ਵੀ ਉਹ ਲਿਖਿਆ ਹੋਇਆ। ਹਾਂ ਬਾਈ, ਇਹੀ ਸ਼ਹਿਰ ਆ ਬਿਹਾਰ ਸ਼ਰੀਫ ਬਾਜ਼ਾਰ, ਨਲੰਦਾ। ਹਾਂ, ਨਲੰਦਾ ਤੋਂ ਯਾਦ ਆ ਗਿਆ ਬਈ, ਨਲੰਦਾ ਯੂਨੀਵਰਸਿਟੀ ਵੀ ਇੱਧਰ ਹੀ ਆਊਗੀ। ਇਹ ਸ਼ਹਿਰ ਹੈਗਾ ਬਈ ਬਿਹਾਰ ਸ਼ਰੀਫ, ਜਿਹੜਾ ਕਿ ਰਾਜਗੀਰ ਤੋਂ 20 ਕਿਲੋਮੀਟਰ ਪਿੱਛੇ ਹੈ। ਆਪਾਂ ਹੈਗੇ ਆ ਬੱਸ ਅੱਡੇ ਦੇ ਵਿੱਚ। ਉਹ ਬੱਸ ਵਾਲੇ ਬਾਈ ਨੇ ਆਪਾਂ ਨੂੰ ਉਤਾਰਤਾ ਭਾਈ, ਹੁਣ ਕਹਿੰਦਾ ਦੂਜੀ ਬੱਸ ਤੇ ਚੜੋ, ਇਹਦੇ ਤੇ ਜਾਣਾ ਪਊਗਾ ਹੁਣ। ਤੇ ਇੱਧਰ ਹੀ ਬਾਈ ਨਲੰਦਾ ਯੂਨੀਵਰਸਿਟੀ ਵੀ ਰਹਿ ਜਾਂਦੀ ਹੈਗੀ, ਤੇ ਆਪਾਂ ਉਧਰ ਵੀ ਚੱਲ ਕੇ ਆਵਾਂਗੇ। ਜਿਵੇਂ ਵੀ ਆਪਾਂ ਨੂੰ ਟਾਈਮ ਲੱਗਿਆ, ਜਦੋਂ ਵੀ ਗੱਲਬਾਤ ਬਣੀ, ਤੇ ਆਪਾਂ ਉਧਰ ਵੀ ਚੱਲਾਂਗੇ ਨਲੰਦਾ ਯੂਨੀਵਰਸਿਟੀ 'ਚ। ਆ ਜਾਓ, ਆ ਜਾਓ ਮੁੰਡਿਓ। ਹੋਰ ਇਹ ਨਵੀਂ ਬੱਸ, ਇਹ ਏਸੀ ਬੱਸ ਨਹੀਂ ਹੈਗੀ, ਇਹ ਦੂਜੀ ਆ ਬਾਈ, ਵੱਡੇ ਏਸੀ ਵਾਲੀ ਬੱਸ ਆ ਇਹ। ਸਿੱਧਾ ਹਵਾ ਆਉਂਦੀ ਹੈਗੀ। ਆ ਗਏ ਆ ਜੀ ਰਾਜਗੀਰ ਬੱਸ ਪੜਾਵ, ਬੱਸ ਅੱਡਾ ਭਾਈ ਇਹ ਰਾਜਗੀਰ ਦਾ। ਤੇ ਚੱਲਦੇ ਆ ਆਟੋ ਵਾਲੇ ਬਾਈ ਨਾਲ। 10-10 ਰੁਪਏ।
ਬਾਈ, ਸੌਦਾ ਮਾਰ ਲੈ, 10-10 ਰੁਪਏ।
10-10। ਠੀਕ ਹੈ ਜੀ, 10।
ਆ ਜਾਓ ਜੀ, ਆ ਜਾਓ, ਆ ਜਾਓ। ਚਲੋ ਭਾਈ ਚਲੋ। ਤੇ ਦੋ ਬੱਸਾਂ ਆਪਾਂ ਨੂੰ ਬਾਈ ਬਦਲਣੀਆਂ ਪਈਆਂ। ਜਿਵੇਂ ਪਹਿਲੀ ਬੱਸ ਵਾਲੇ ਨੇ ਬਾਈ ਆਪਣੇ ਤੋਂ 150 ਰੁਪਿਆ ਲਿਆ ਸੀ, ਤਾਂ ਦੂਜੀ ਬੱਸ ਵਾਲੇ ਨੇ ਕੋਈ ਰੁਪਿਆ ਨਹੀਂ ਲਿਆ। ਜਦੋਂ ਮੈਂ ਕਹਿ ਕੇ ਲਿਆਇਆ ਸੀ ਭਾਈ ਰਾਜਗੀਰ ਲੈ ਕੇ ਜਾਵਾਂਗੇ, ਬੱਸ ਜ਼ਰੂਰ ਬਦਲ ਗਈ ਸੀਗੀ ਪਿਛਲੇ ਬੱਸ ਅੱਡੇ ਤੋਂ, ਪਰ ਆਹ ਬੱਸ ਵਾਲਿਆਂ ਨੇ ਕੋਈ ਪੈਸਾ ਨਹੀਂ ਲਿਆ ਆਪਣੇ ਤੋਂ। ਤੇ ਹੁਣ ਚੱਲੇ ਆ ਜੀ ਗੁਰਦੁਆਰਾ ਸਾਹਿਬ। ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ। ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ, ਰਾਜਗੀਰ ਨਲੰਦਾ, ਬਿਹਾਰ ਜੀ। ਰਾਜਗੀਰ ਸ਼ਹਿਰ ਦਾ ਨਾਂ ਗਾ, ਨਲੰਦਾ ਹੈਗਾ ਜ਼ਿਲ੍ਹਾ ਜੀ, ਤੇ ਬਿਹਾਰ ਸਟੇਟ ਦੇ ਵਿੱਚ ਪੈਂਦਾ ਗਾ। ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਆਪਾਂ ਚੱਲਦੇ ਹਾਂ ਜੀ ਅੰਦਰ। ਤੇ ਕੀਚਰੀਆਂ ਦੇ ਨਾਲ ਨਾਲ ਬਾਈ ਇੱਥੇ ਆਹ ਕੀਚਰੀਆਂ ਵੀ ਚੱਲਦੀਆਂ ਨੇ, ਇਸ ਤਰ੍ਹਾਂ ਦੇ ਆ ਟਾਂਗੇ। ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ। ਤੇ ਇਧਰਲੇ ਪਾਸੇ ਜਿਹੜੀ ਇਮਾਰਤ ਬਣੀ ਹੋਈ ਹੈਗੀ, ਤੁਹਾਨੂੰ ਦੱਸਦੇ ਆ ਜੀ, ਇਹ ਹੈਗੀ ਆ ਸਰਾਂ ਰਹਿਣ ਵਾਸਤੇ, ਜਿਹਦਾ ਨਾਮ ਹੈਗਾ ਗੁਰੂ ਨਾਨਕ ਨਿਵਾਸ। ਜਿਹੜੀ ਆ ਸੱਜੇ ਹੱਥ ਗੁਰੂ ਘਰ ਚ ਅੰਦਰ ਵੜਦੀ ਆ ਸਰਾਂ ਬਣੀ ਹੋਈ ਹੈ ਜੀ, ਗੁਰੂ ਨਾਨਕ ਨਿਵਾਸ। ਤੇ ਇਧਰਲੇ ਪਾਸੇ ਸ਼ੀਤਲ ਕੁੰਡ ਹੈ ਜੀ, ਜਿਹਦੇ ਆਪਾਂ ਦਰਸ਼ਨ ਬਾਅਦ ਵਿੱਚ ਕਰਾਂਗੇ, ਬਿਲਕੁਲ ਉਹ ਪਿੱਛੇ ਜਾ ਕੇ। ਤੇ ਅੱਗੇ ਆ ਜਾਂਦਾ ਜੀ ਜਿੱਥੇ ਹਰਪਾਲ ਤੇ ਨਿਸ਼ੂ ਬਾਈ ਖੜੇ ਹੈਗੇ, ਪਾਰਕਿੰਗ ਹੈ ਜੀ ਇੱਧਰ। ਸਾਹਮਣੇ ਮੋਟਰਸਾਈਕਲ ਗੱਡੀਆਂ ਖੜਾਉਣ ਵਾਸਤੇ ਪਾਰਕਿੰਗ ਬਣੀ ਹੋਈ ਆ। ਤੇ ਹੁਣ ਇੱਧਰ ਆਪਾਂ ਉੱਪਰ ਨੂੰ ਥੋੜਾ ਜਿਹਾ ਹੋਰ ਨੂੰ ਜਾਈਏ ਜੀ, ਤਾਂ ਲਿਖਿਆ ਹੋਇਆ ਸਾਹਮਣੇ ਜੋੜਾ ਘਰ, ਜੋੜਾ ਜੁੱਤੀ ਜਮ੍ਹਾਂ ਕਰਾਉਣ ਵਾਸਤੇ। ਤੇ ਨਾਲ ਹੀ ਲਿਖਿਆ ਹੋਇਆ ਜਿੱਥੇ ਆ ਬੈਠੇ ਆ ਜੀ, ਦਰਬਾਰ ਸਾਹਿਬ ਜਾਣ ਦਾ ਰਸਤਾ। ਵਾਹਿਗੁਰੂ ਜੀ। ਇੱਥੋਂ ਦੋ ਰਾਹ ਜਾਂਦੇ ਆ ਜੀ, ਇੱਕ ਰਾਹ ਇੱਧਰ ਥੱਲੇ ਨੂੰ ਇਹ ਜਾਂਦਾ ਗਾ ਲੰਗਰ ਹਾਲ ਨੂੰ, ਠੀਕ ਹੈ ਜੀ। ਲੰਗਰ ਪ੍ਰਸ਼ਾਦਾ ਜਿਹੜਾ 24 ਘੰਟੇ ਚੱਲਦਾ ਰਹਿੰਦਾ ਗਾ। ਵਾਹਿਗੁਰੂ ਜੀ। ਤੇ ਇਧਰਲੇ ਪਾਸੇ ਰਾਹ ਜਾਂਦਾ ਗਾ ਦਰਬਾਰ ਸਾਹਿਬ ਨੂੰ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਦਰਸ਼ਨ ਕਰ ਆਈਏ ਜੀ, ਬਾਕੀ ਫੇਰ ਦੇਖਦੇ ਆ ਗੁਰੂ ਘਰ, ਬਾਕੀ ਦੇ ਦਰਸ਼ਨ ਬਾਅਦ ਚ ਕਰਦੇ ਆ। ਇੱਕ ਵਾਰੀ ਦਰਬਾਰ ਸਾਹਿਬ ਜਾ ਆਈਏ। ਵਾਹਿਗੁਰੂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਗੁਰੂ ਨਾਨਕ ਸਾਹਿਬ ਜੀ ਆਏ 1563 ਬਿਕਰਮੀ ਸੰਵਤ ਪਹਿਲੀ ਉਦਾਸੀ ਵੇਲੇ। ਜੇ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਜਾਣਦੇ ਹੋ ਤੇ 1507 ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇਹ ਸਭ ਤੋਂ ਬੜਾ ਨਾ ਹਿੰਦੂਆਂ ਦਾ ਤੀਰਥ ਹੈਗਾ ਜੀ। ਵੈਸੇ 68 ਤੀਰਥ ਨੇ ਔਰ ਗੁਰਬਾਣੀ 'ਚ ਵੀ ਇਸ ਚੀਜ਼ ਦਾ ਜ਼ਿਕਰ ਆਉਂਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨੋ। 68 ਤੀਰਥਾਂ 'ਚ ਇੱਕ ਨਾਮ ਇਹਦਾ, ਜਿੱਥੇ ਤੀਰਥ ਉੱਥੇ ਮੰਦਰ। ਸਾਹਮਣੇ ਲਕਸ਼ਮੀ ਨਾਰਾਇਣ ਕਾ ਮੰਦਰ ਹੈ। ਹਿੰਦੂ ਧਰਮ ਮੇਂ ਤੋ ਸ਼ਰਧਾ ਬਹੁਤ ਹੈ, ਲੇਕਿਨ ਰਾਸਤਾ ਅਲੱਗ ਹੈਗਾ ਜੀ। ਇਹਨਾਂ ਦਾ ਕਹਿਣਾ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਸਭ ਖਤਮ। ਅਬ ਦੁਨੀਆ ਨੂੰ ਲੱਗਿਆ ਵੀ ਸਭ ਤੋਂ ਵਧੀਆ ਸੌਖਾ ਕੰਮ ਹੈਗਾ, ਨਹਾ ਲੇਂਗੇ ਤਾਂ ਪਵਿੱਤਰ ਹੋ ਜਾਏਂਗੇ, ਤੇ 5-10 ਹਜ਼ਾਰ ਤਾਂ ਲੱਗੇ ਹੀ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ, ਹੋ ਗਿਆ ਕੰਮ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ ਤਾਂ ਪਹਿਲਾਂ ਤਾਂ ਤੀਰਥ ਗਏ ਔਰ ਇਸ ਚੀਜ਼ ਦਾ ਖੰਡਨ ਕੀਤਾ ਵੀ ਨਾ, ਐਦਾਂ ਨਹੀਂ ਗੱਲ ਬਣਦੀ। ਅਗਰ ਨਹਾਨੇ ਸੇ ਪਾਪ ਖਤਮ, ਤਬ ਤਾਂ ਡੱਡੂ ਮੱਛੀਆਂ ਤਾਂ ਪਾਣੀ 'ਚ ਰਹਿੰਦੇ, ਮੁਕਤੀ ਮਿਲ ਜਾਤੀ। ਪਰ ਜਦ ਤੱਕ ਨਾਮ ਨਹੀਂ ਜਪੇਗਾ, ਤਬ ਤੱਕ ਪਾਪ ਨਹੀਂ ਕਟੇਗਾ। ਔਰ ਗੁਰੂ ਨਾਨਕ ਮਹਾਰਾਜ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ। ਤੇ ਜਿੱਧਰ ਗਏ ਨਾ, ਇਹ ਜਿਹੜਾ ਏਰੀਆ ਨਾ 8 ਮੀਲ ਦਾ ਲਗਭਗ, ਇਹਦੇ ਚ ਨਾ ਪਹਾੜਾਂ 'ਚ ਹੈਗਾ ਸਲਫਰ, ਜਿਹਨੂੰ ਕਹਤੇ ਹੈ ਗੰਧਕ, ਔਰ ਵਹੀ ਗੰਧਕ ਕਰਕੇ ਨਾ ਇੱਥੇ ਪਾਣੀ ਸਾਰਾ ਗਰਮ ਹੈਗਾ। 22 ਕੁੰਡ ਬਣੇ ਨੇ, ਆਪ ਚਸ਼ਮਾ ਕਹਿ ਲਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਇੱਥੇ ਉਹਨੂੰ ਕੁੰਡ ਕਹਿੰਦੇ ਨੇ। ਤੇ ਜੋ 22 ਕੁੰਡ ਉਹ ਸਭ ਗਰਮ, ਤੇ ਜਿਹੜਾ 22ਵਾਂ ਕੁੰਡ ਹੈਗਾ ਉਹ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ ਆਉਂਦਾ, ਹਰ ਜਗ੍ਹਾ ਆਉਂਦਾ ਤੇ ਇਹਦੇ ਚ ਆਉਂਦਾ, ਸਭ ਗਰਮ ਤੇ ਵੀ ਗਰਮ। ਇਹ ਜਿਹੜਾ 5 ਮੀਲ ਦਾ ਏਰੀਆ ਨਾ, ਇਹ 5 ਮੀਲ ਕੇ ਅੰਦਰ ਅਗਰ ਜ਼ਮੀਨ ਕੀ ਖੁਦਾਈ ਕਰੋਗੇ तो मिट्टी 5 ਫੁੱਟ, ਪੱਥਰ 200 ਫੁੱਟ। ਅਬ ਪੱਥਰ ਹੈ ਤੇ ਬੋਰ ਨਹੀਂ ਹੁੰਦਾ, ਜੋ ਚੱਲਦਾ ਪਾਣੀ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ।
ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤੋਂ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ। ਸੋਮਾ ਨਜ਼ਦੀਕ ਸੀ ਤੇ ਗੁਰੂ ਮਹਾਰਾਜ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਵਾਲਾ ਜੋ ਕੁੰਡ ਹੈ, ਇਹ ਗੁਰੂ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ। ਇਲਾਕੇ 'ਚ ਗਿਣਤੀ ਕਰੋਗੇ ਤਾਂ ਵੀ 22 ਕੁੰਡ ਹੈ, 21 ਗਰਮ, ਇੱਕ ਕੁੰਡ ਠੰਡਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਹੀ ਹੈ ਗੁਰੂ ਨਾਨਕ ਸੀਤਲ ਕੁੰਡ। ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ, ਚੂੜਾ ਲਿਆ, ਬਾਹਰ ਛਕ ਲਿਆ। ਸਾਹਮਣੇ ਫਿਰ ਮੰਦਰ 'ਚ 10 ਕੁੰਡ, ਇਧਰ 7 ਕੁੰਡ, ਇੱਥੋਂ ਫਿਰ 18 ਕਿਲੋਮੀਟਰ ਆ ਕੇ ਜਾ ਕੇ 22 ਕੁੰਡ 'ਚ 21 ਕੁੰਡ ਗਰਮ, ਇੱਕ ਕੁੰਡ ਠੰਡਾ, ਗੁਰੂ ਨਾਨਕ ਸੀਤਲ ਕੁੰਡ। ਮਹਾਰਾਜ ਜੀ ਨੇ ਸੀਤਲ ਵੀ ਕੀਤਾ, ਗੁਰਬਾਣੀ ਉਚਾਰਨ ਕੀਤੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ ਢਲ ਟੁਰ ਜਮਨਹਾਰ। ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਅਬ ਜਾ ਕੇ ਗੁਰਦੁਆਰਾ ਬਣ ਕੇ ਤਿਆਰ ਹੋਇਆ। 5 ਨਵੰਬਰ 2022 ਮੇਂ ਬਣ ਕੇ ਤਿਆਰ ਹੋ ਗਿਆ। ਤੇ ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈਗਾ। ਤੇ ਇਸ ਸਥਾਨ ਤੇ ਹੁਣ ਜਾ ਕੇ ਇਹਨੂੰ ਰੰਗ ਲੱਗਾ। ਪਹਿਲੇ ਤੋਂ ਟੀਨੇ ਦਾ ਹੁੰਦਾ ਸੀ, ਕੁਛ ਵੀ ਨਹੀਂ ਸੀ ਹੁੰਦਾ, ਤੇ ਉਦੋਂ ਪ੍ਰਬੰਧ ਹੀ ਇੱਦਾਂ ਦਾ ਨਹੀਂ ਸੀਗਾ। ਤੇ ਹੁਣ ਤਾਂ ਨਿਤੀਸ਼ ਕੁਮਾਰ ਜੀ ਨੇ ਪ੍ਰਬੰਧ ਕੀਤਾ। ਉਹ ਤੋਂ ਬਾਅਦ ਫਿਰ ਆਪਣੇ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਜੋ ਯੂਕੇ ਵਾਲੇ ਬਾਬਾ ਜੀ, ਉਹਨਾਂ ਨੇ ਫਿਰ ਆਹ ਸਾਰੀ ਕਾਰ ਸੇਵਾ ਕੀਤੀ। ਇਹਦੇ 'ਚ ਫਿਰ ਹਮਾਰੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਮਦਦ ਕੀਤੀ। ਤੇ ਹੁਣ ਜਾ ਕੇ 26 ਕਮਰੇ ਕਾ ਰਿਹਾਇਸ਼ ਬਣ ਗਿਆ। ਇਸ ਗੁਰੂਦੁਆਰੇ 'ਚ ਕਦੇ ਚਾਹ ਦਾ ਲੰਗਰ ਨਹੀਂ ਸੀ ਹੁੰਦਾ, ਹੁਣ ਤਾਂ ਲੰਗਰ ਚੱਲਦਾ ਹੀ ਰਹਿੰਦਾ ਹੈ। ਤੇ ਨੀਚੇ ਮੇਂ ਲੰਗਰ ਹੈਗਾ, ਦਰਬਾਰ ਸਾਹਿਬ ਸਭ ਤੋਂ ਨੀਚੇ ਪਾਰਕਿੰਗ, ਉਧਰ ਆਪਣਾ ਰਿਹਾਇਸ਼ ਦਾ ਹੈਗਾ ਬਣਿਆ, ਤੇ ਕੁੰਡ ਸਭ ਤੋਂ ਨੀਚੇ ਹੈਗਾ। ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੇ ਆਸ਼ੀਸ਼ਾਂ ਪ੍ਰਾਪਤ ਕਰੋ। ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕੀ
ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ? ਜੇ ਗੁਣ ਹੋਵੇ ਗੰਠੜੀਏ, ਮੇਲੇਗਾ ਸੋਈ।
ਇਤਿਹਾਸ ਸਾਰਾ ਜੀ ਬਾਬਾ ਜੀ ਨੇ ਆਪਾਂ ਨੂੰ ਦੱਸਤਾ ਜੀ, ਸਾਰੀ ਜਾਣਕਾਰੀ ਦੇ ਦਿੱਤੀ ਇੱਥੋਂ ਦੀ। ਤੇ ਆਸੇ-ਪਾਸੇ ਤੁਸੀਂ ਆ ਦੇਖ ਲਓ ਜੀ, ਜਿਹੜੇ ਆ ਸਲਫਰ ਵਾਲੇ ਪਹਾੜ ਹੈਗੇ ਆਸੇ-ਪਾਸੇ, ਉਹ ਸਾਰੇ ਪਹਾੜ ਆ। ਵੈਸੇ ਜ਼ਿਆਦਾ ਨਹੀਂ ਵੀ ਜ਼ਿਆਦਾ ਵੱਡੇ ਨਹੀਂ ਹੈਗੇ ਪਹਾੜ, ਛੋਟੇ ਹੀ ਹੈਗੇ। ਤੇ ਇਧਰਲੇ ਪਾਸੇ ਵੀ ਪਹਾੜ ਹੈਗੇ ਆ ਜੀ, ਤੇ ਵਿਚਕਾਰ ਬਿਲਕੁਲ ਗੁਰਦੁਆਰਾ ਸਾਹਿਬ ਹੈਗਾ। ਤੇ ਹੁਣ ਇੱਕ ਵਾਰੀ ਆਪਾਂ ਜੀ ਸ਼ੀਤਲ ਕੁੰਡ ਦੇ ਦਰਸ਼ਨ ਕਰਕੇ ਤੇ ਫਿਰ ਲੰਗਰ ਪ੍ਰਸ਼ਾਦਾ ਛਕਾਂਗੇ।
ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਤੇਰਾ ਏਕੋ ਨਾਮ।
ਇਧਰਲੇ ਪਾਸੇ ਆ ਗਿਆ ਜੀ ਸਾਹਮਣੇ ਸ਼ੀਤਲ ਕੁੰਡ, ਲਿਖਿਆ ਹੋਇਆਗਾ ਗੁਰੂ ਨਾਨਕ ਸ਼ੀਤਲ ਕੁੰਡ। ਇਹ ਉਹਨਾਂ 22 ਕੁੰਡ ਦੇ ਵਿੱਚੋਂ ਇੱਕ ਕੁੰਡ ਆ ਜੀ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਟਾਈਮਾਂ ਦੇ ਵਿੱਚ ਠੰਡਾ ਕੀਤਾ ਸੀਗਾ। ਤੇ ਭਾਈ ਇੱਥੇ ਲਿਖਿਆ ਹੋਇਆ, ਕਹਿੰਦੇ ਕੁੰਡ ਦੇ ਵਿੱਚ ਢਾਲੇ ਨਾ ਸੁੱਟੋ। ਤੇ ਪਰਲੇ ਪਾਸੇ ਲਿਖਿਆ ਹੋਇਆ ਭਾਈ ਹੱਥ ਪੈਰ ਨਾ ਧੋਵੋ ਕੁੰਡ ਦੇ ਵਿੱਚ। ਤੇ ਅੱਜ ਵੀ ਜੀ ਪਾਣੀ ਇਹਦਾ ਠੰਡਾ ਗਾ। ਵਾਹਿਗੁਰੂ ਜੀ। ਤੇ ਇੱਧਰ ਇਹ ਸ਼ੀਤਲ ਕੁੰਡ ਦਾ ਜਿਹੜਾ ਜਲ ਹੈਗਾ ਜੀ, ਇੱਥੇ ਭਰ ਕੇ ਰੱਖਿਆ ਹੋਇਆ ਹੈਗਾ ਤੇ ਇੱਥੋਂ ਆਪਾਂ ਛਕ ਵੀ ਸਕਦੇ ਹਾਂਗੇ। ਠੰਡਾ ਵਧੀਆ ਮਿੱਠਾ ਜਲ ਹੈਗਾ ਸ਼ੀਤਲ ਕੁੰਡ ਦਾ। ਇਧਰਲੇ ਪਾਸੇ ਆ ਗਿਆ ਜੀ ਲੰਗਰ ਹਾਲ। ਹੁਣ ਆਪਾਂ ਚੱਲਦੇ ਆਂਗੇ ਗੁਰੂ ਕਾ ਲੰਗਰ। ਵਾਹਿਗੁਰੂ ਜੀ। ਤੇ ਬਹੁਤ ਸੋਹਣਾ ਤੇ ਬਹੁਤ ਵੱਡਾ ਗੁਰੂ ਕਾ ਲੰਗਰ ਜੀ, ਲੰਗਰ ਹਾਲ ਬਣਿਆ ਹੋਇਆ ਜਿਹੜਾ। ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਬਾਈ ਆਪਾਂ 100 ਕੁ ਮੀਟਰ ਜਿਹੜਾ ਪਿੱਛੇ ਨੂੰ ਆ ਗਏ ਹਾਂ। ਤੇ ਹੁਣ ਆਪਾਂ ਜਿਹੜਾ ਦੇਖਣਾ ਆ ਬਾਈ ਗਰਮ ਕੁੰਡ ਦੇਖਣ ਆਏ ਆਂਗੇ। ਤੇ ਇੱਧਰ ਸਾਹਮਣੇ ਗੇਟ ਬਣਿਆ ਹੋਇਆ, ਲਿਖਿਆ ਹੋਇਆ ਬ੍ਰਹਮ ਕੁੰਡ, ਬ੍ਰਹਮ ਕੁੰਡ ਦਵਾਰ ਲਿਖਿਆ ਹੋਇਆ ਹੈਗਾ। ਤੇ ਚੱਲਦੇ ਹਾਂ ਜੀ ਅੰਦਰ, ਗਰਮ ਕੁੰਡ ਦੇਖ ਕੇ ਆਉਣੇ ਆ ਤੇ ਤੁਹਾਨੂੰ ਵੀ ਦਿਖਾਉਣੇ ਆਂਗੇ। ਆਹ ਉੱਪਰ ਨੂੰ ਰਾਹ ਜਾਂਦਾ ਗਾ ਜੀ ਗਰਮ ਕੁੰਡ, ਇੱਧਰ ਲਿਖਿਆ ਵੀ ਹੋਇਆ ਗਰਮ ਕੁੰਡ ਉੱਪਰ ਹੈ। ਤੇ 22 ਕੁੰਡਾਂ ਦੇ ਵਿੱਚੋਂ ਜੀ ਇੱਕ ਜਿਹੜਾ ਠੰਡਾ ਕੁੰਡ ਸੀ ਉਹ ਗੁਰਦੁਆਰਾ ਸਾਹਿਬ 'ਚ, ਸ਼ੀਤਲ ਜਿਹੜਾ ਕੁੰਡ ਸੀਗਾ ਉਹ ਗੁਰਦੁਆਰਾ ਸਾਹਿਬ 'ਚ, ਤੇ 10 ਕੁੰਡ ਜਿਹੜੇ ਗਰਮ ਹੈਗੇ ਉਹ ਇੱਧਰ ਉੱਪਰ ਹੈਗੇ।
ਇਧਰਲੇ ਪਾਸੇ ਲਿਖਿਆ ਹੋਇਆ ਜੀ ਬ੍ਰਹਮਾ ਕੁੰਡ ਤੇ ਸਪਤ ਧਾਰਾ ਬ੍ਰਹਮਾ ਕੁੰਡ। ਇੱਧਰ ਚੱਲਦੇ ਆ ਸਾਰੀਆਂ ਸੰਗਤਾਂ ਜਿੱਧਰ ਜਾਈ ਜਾਂਦੀਆਂ ਨੇ। ਚਲੋ ਚਲੋ,
ਤੁਰਿਆ ਹੀ ਨਹੀਂ ਜਾਂਦਾ ਇਹਨਾਂ ਕੋਲ।
पापा रुको, अरे मेरे पैर पे रैशेस हो रहे हैं, खुजली हो रही है। ये तो
ਇੱਥੇ ਨਹਾਉਂਦੇ ਆ ਹਨਾ ਗਰਮ ਕੁੰਡ ਤੇ।
ਇੱਥੇ ਨੱਚਦੇ ਆ, ਇੱਥੇ ਨੱਚਿਆ ਜਾਂਦਾ,
ਹੈਂ, ਨੱਚਦੇ ਤਾਂ ਨਹੀਂ ਹੈਗੇ ਇੱਥੇ?
ਨਹਾਉਣ ਦੀ ਥਾਂ ਹੈ।
ਹਾਂ, ਨਹਾਉਣ ਵਾਲੀ ਥਾਂ ਗੀ। ਐਵੇਂ ਤੂੰ ਵੀ ਭੋਰਦਾ ਬਾਹਲੀਆਂ ਗਾ। ਇਹ ਹੈ ਜੀ ਉਹ ਗਰਮ ਕੁੰਡ ਜਿੱਥੇ ਗਰਮ ਪਾਣੀ ਆਉਂਦਾ ਗਾ, ਤੇ ਪਾਣੀ ਬਾਈ ਬਿਲਕੁਲ ਗਰਮ ਹੈਗਾ, ਗਰਮ ਪਾਣੀ ਹੈਗਾ। ਇਹ ਇੱਥੇ ਬਾਈ ਪੰਜ ਕੁੰਡ ਆ ਗਏ, ਜਿੱਦਾਂ ਬਣਿਆ ਹੋਇਆ ਸੀ ਇੱਕ ਹਨਾ ਇਸ ਲੋਟ ਐ ਅੱਗੇ ਅੱਗੇ ਪੰਜ ਕੁੰਡ ਬਣੇ ਹੋਏ ਆ, ਲੋਕ ਇਸ਼ਨਾਨ ਕਰਦੇ ਹੈਗੇ। ਆਹ ਦੇਖੋ ਜੀ, ਇੱਧਰ ਵੀ ਲਿਖਿਆ ਹੋਇਆ ਬ੍ਰਹਮਾ ਕੁੰਡ।
मोबाइल बंद कर लीजिए, मोबाइल बंद करिए।
ਗਰਮ ਕੁੰਡ ਆਪਾਂ ਦੇਖ ਆਏ ਆ ਜੀ, ਤੇ ਤੁਸੀਂ ਦੇਖੇ ਹੋਣਾ ਉੱਥੇ ਲੋਕ ਕਿੱਦਾਂ ਇਸ਼ਨਾਨ ਕਰਦੇ ਆ। ਇਹ ਸਾਰੇ ਹਿੰਦੂ ਧਰਮਾਂ ਦੇ ਲੋਕ ਆਗੇ ਜਿਹੜੇ ਇੱਥੇ ਇਸ਼ਨਾਨ ਕਰਨ ਆਉਂਦੇ ਆ ਗਰਮ ਕੁੰਡ ਤੇ ਜੀ। ਤੇ ਜਿਵੇਂ ਆਪਾਂ ਨੂੰ ਬਾਬਾ ਜੀ ਨੇ ਪਹਿਲਾਂ ਗੁਰਦੁਆਰਾ ਸਾਹਿਬ 'ਚ ਦੱਸਿਆ ਹਨਾ ਜੀ, ਤੇ ਉਹ ਲੋਕ ਇਹ ਸਮਝਦੇ ਹੈਗੇ ਵੀ ਆਪਣਾ ਜਿਹੜਾ ਇਹ ਅਸੀਂ ਪਵਿੱਤਰ ਹੋ ਜਾਂਗੇ, ਸਾਡੇ ਜਿਹੜੇ ਪਾਪ ਆ ਉਹ ਸਾਰੇ ਧੋਤੇ ਜਾਣਗੇ ਇੱਥੇ ਨਹਾਉਣ ਦੇ ਨਾਲ। ਪਰ ਇੱਦਾਂ ਨਹੀਂ ਹੁੰਦਾ ਗਾ ਜੀ, ਹਨਾ। ਤੁਹਾਨੂੰ ਪਤਾ ਹੀ ਹੈ ਜੇ ਬੰਦੇ ਦਾ ਅੰਦਰੋਂ ਮੈਲ ਆ ਗਈ, ਅੰਦਰ ਮਨ ਹੀ ਜਿਹੜਾ ਖਰਾਬ ਹੈਗਾ, ਮੈਲ ਹੈਗਾ, ਤਾਂ ਫਿਰ ਉਹ ਪਾਪ ਪੂਪ ਨਹੀਂ ਧੋਤੇ ਜਾਂਦੇ ਭਾਈ। ਪਹਿਲਾਂ ਆਪਣੇ ਅੰਦਰੋਂ ਸਫਾਈ ਕਰਨੀ ਪੈਂਦੀ ਹੈਗੀ, ਮਨ ਸੁੱਚਾ ਕਰਨਾ ਪੈਂਦਾ ਗਾ ਹਨਾ। ਤੇ ਅੰਦਰ ਉਹੀ ਗੱਲ ਮੱਚੀ ਚੱਲੋ ਇੱਕ ਦੂਜੇ ਤੋਂ, ਤੇ ਬਾਹਰੋਂ ਭਾਈ ਕਿੰਨੇ ਮਰਜ਼ੀ ਤੀਰਥਾਂ ਦੇ ਨਹਾਈ ਚੱਲ ਗਏ, ਫਿਰ ਉਹ ਗੱਲ ਨਹੀਂ ਹੈਗੀ ਬਣਦੀ। ਚੱਲਦੇ ਹਾਂ ਜੀ ਹੁਣ ਹੋਰ ਕੋਈ ਨਵੀਂ ਜਗ੍ਹਾ ਦੇਖਣ ਚੱਲਦੇ ਹਾਂ ਇਸ ਸ਼ਹਿਰ ਦੇ ਵਿੱਚ।
ਜਾਪਾਨੀ ਮੰਦਿਰ ਦੇ ਜੀ ਆਪਾਂ ਅੰਦਰ ਆ ਗਏ ਆ ਤੇ ਇੱਧਰ ਉਹਨਾਂ ਦੇ ਬਾਬਾ ਜੀ ਦੀ ਜਿਹੜੀ ਤਸਵੀਰ ਲੱਗੀ ਹੋਈ ਆ। ਬੁੱਧ ਧਰਮ ਦਾ ਜਿਹੜਾ ਇਹ ਮੰਦਿਰ ਆ, ਜਾਪਾਨੀ ਮੰਦਿਰ, ਜਿਹੜਾ ਆਪਾਂ ਸਾਰਨਾਥ ਦੇ ਵਿੱਚ ਵੀ ਦੇਖਿਆ ਸੀਗਾ ਜੀ, ਜਿਹੜਾ ਬੁੱਧ ਧਰਮ ਦੇ ਉੱਥੇ ਮੰਦਿਰ ਬਣੇ ਹੋਏ ਸੀਗੇ। ਤੇ ਅੰਦਰ ਕੁਛ ਹੋਰ ਵੀ ਆ ਜੀ। ਤੇ ਗੱਲ ਕਰ ਹੁਣ ਟਾਈਮ ਜ਼ਿਆਦਾ ਹੋਣ ਦੇ ਕਰਕੇ ਜਿਹੜਾ ਗੇਟ ਬੰਦ ਭਾਈ ਕਰ ਦਿੱਤਾ ਗਿਆ ਗਾ। ਤੇ ਹੁਣ ਆਪਾਂ ਇੱਥੋਂ ਹੀ ਬਸ ਬਾਹਰੋਂ ਹੀ ਆਲਾ ਦੁਆਲਾ ਜਿਹੜਾ ਦੇਖ ਕੇ ਆ ਜਾਪਾਨੀ ਮੰਦਿਰ ਦਾ ਵਾਪਸ ਗੁਰੂ ਘਰ ਵੱਲ ਚੱਲਦੇ ਆਂ ਜੀ। ਤੇ ਇੱਧਰ ਜਾਪਾਨੀ ਭਾਸ਼ਾ ਦੇ ਵਿੱਚ ਕੁਛ ਲਿਖਿਆ ਹੋਇਆ ਹੈਗਾ ਜੀ। ਟਾਈਮ 8 ਵੱਜ ਗਏ ਆ ਜੀ ਤੇ ਆਪਾਂ ਮੁੜ ਕੇ ਫੇਰ ਗੁਰਦੁਆਰਾ ਸਾਹਿਬ ਚ ਆ ਗਏ ਆ। ਤੇ ਅੱਜ ਦੀ ਰਾਤ ਆ ਜਿਹੜੀ ਆਪਾਂ ਇੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਾਂਗੇ। ਤੇ ਇਧਰਲੇ ਪਾਸੇ ਜੀ ਗੁਰੂ ਨਾਨਕ ਨਿਵਾਸ, ਇੱਥੇ ਹੀ ਅੱਜ ਦੀ ਆਪਾਂ ਰਾਤ ਕੱਟਾਂਗੇ। ਆਗਿਆ ਜਿਹੜੀ ਆਪਾਂ ਨੂੰ ਰਹਿਣ ਵਾਸਤੇ ਮਿਲ ਗਈ ਆ। ਤੇ ਭਾਈ ਇੱਥੇ ਇੱਕ ਪਰਿਵਾਰ ਆਇਆ ਹੋਇਆਗਾ ਕਪੂਰਥਲੇ ਤੋਂ ਤੇ ਕਰਦੇ ਆ ਗੱਲਬਾਤ। ਕਾਫੀ ਟਾਈਮ ਦੇ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ। ਇਧਰਲੇ ਪਾਸੇ ਬੈਠੇ ਆ ਭਾਈ ਤੇ ਲੱਡੂ ਪੇੜੇ ਵੀ ਜਿਹੜੇ ਖਾਈ ਜਾਂਦੇ ਹੈਗੇ ਲਿਆਂਦੇ ਹੋਏ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮਿਹਰ ਸਿੰਘ ਹੈ ਜੀ।
ਮਿਹਰ ਸਿੰਘ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਅਸੀਂ ਕਪੂਰਥਲੇ ਤੋਂ ਆਏ ਹਾਂ ਜੀ।
ਕਪੂਰਥਲੇ ਤੋਂ ਆਏ ਆ।
ਹਾਂਜੀ।
ਤੇ ਇੱਥੇ ਆਪਣਾ ਪਟਨਾ ਸਾਹਿਬ ਕਿੱਦੇ ਪਹੁੰਚ ਗਏ ਸੀਗੇ ਜੀ?
ਪਟਨਾ ਸਾਹਿਬ ਅਸੀਂ ਜਿੱਦਾਂ ਮੰਗਲਵਾਰ ਉੱਥੋਂ ਅਸੀਂ ਜਲੰਧਰ ਤੋਂ ਟ੍ਰੇਨ ਫੜੀ ਸੀ।
ਹਾਂਜੀ।
ਸ੍ਰੀ ਅਕਾਲ ਤਖਤ ਐਕਸਪ੍ਰੈਸ, ਅਤੇ ਬੁੱਧਵਾਰ ਸਵੇਰੇ ਪਹੁੰਚ ਗਏ ਸੀ ਅਸੀਂ ਪਟਨਾ ਸਾਹਿਬ। ਅਤੇ 2 ਦਿਨ ਅਸੀਂ ਪਟਨਾ ਸਾਹਿਬ ਰੁਕੇ ਹਾਂ।
ਹਾਂਜੀ।
ਅਤੇ ਹੁਣ ਅਸੀਂ ਇਹ ਰਾਜਗੀਰ ਸਾਹਿਬ, ਜੋ ਗੁਰੂ ਨਾਨਕ ਸਾਹਿਬ ਜੀ ਦੀ ਗੁਰਦੁਆਰਾ ਇੱਥੇ ਸ਼ੀਤਲ ਕੁੰਡ ਆ, ਅਤੇ ਉਹਦੇ ਦਰਸ਼ਨ ਕਰਨ ਵਾਸਤੇ ਇੱਥੇ ਰਾਜਗੀਰ ਆਏ ਹੋਏ ਹਾਂ।
ਠੀਕ ਹੈ ਜੀ। ਤੇ ਇੱਕ ਉਹ ਬਾਈ ਜੀ ਉਹ ਦੱਸਿਓ ਆਪਣੇ ਟ੍ਰੇਨ ਬਾਰੇ, ਜੇ ਕੋਈ ਸੰਗਤ ਕਈ ਵਾਰ ਆਉਣਾ ਚਾਹੁੰਦੀ ਹੈਗੀ, ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਦਿਨ ਚੱਲਦੀ ਹੈਗੀ?
ਹਾਂਜੀ। ਇਹ ਹਾਂਜੀ, ਹਫ਼ਤੇ 'ਚ ਇੱਕੋ ਦਿਨ ਮੰਗਲਵਾਰ ਇਹ ਚੱਲਦੀ ਹੈ ਟ੍ਰੇਨ।
ਠੀਕ ਹੈ ਜੀ। ਤੇ ਸਿੱਧੀ ਇੱਥੇ ਆਉਂਦੀ ਆ?
ਅਤੇ ਹਾਂਜੀ, ਸਿੱਧੀ ਪਟਨਾ ਸਾਹਿਬ ਆਉਂਦੀ ਆ।
ਪਟਨਾ ਸਾਹਿਬ ਆਉਂਦੀ ਆ।
ਹਾਂਜੀ।
ਕਈ ਵਾਰ ਕੋਈ ਸੰਗਤ ਆਉਣਾ ਚਾਹੁੰਦੀ ਆ ਨਾ, ਪਤਾ ਲੱਗ ਜਾਂਦਾ ਜੀ।
ਹਾਂਜੀ, ਪਟਨਾ ਸਾਹਿਬ ਜਿਹੜਾ ਪਟਨਾ ਸਾਹਿਬ ਵੀ ਇਹ ਦੋ ਸਟੇਸ਼ਨ ਹੈਗੇ, ਇੱਕ ਪਟਨਾ ਜੰਕਸ਼ਨ ਹੈ, ਇੱਕ ਪਟਨਾ ਸਾਹਿਬ ਹੈ।
ਅੱਛਾ।
ਅਤੇ ਆਪਾਂ ਪਟਨਾ ਸਾਹਿਬ ਉਤਰਨਾ, ਉਹ ਬਿਲਕੁਲ ਗੁਰਦੁਆਰੇ ਦੇ ਨਜ਼ਦੀਕ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੀ ਆਪਣੇ ਨਾਲ ਪਰਿਵਾਰ ਜੁੜਿਆ ਹੋਇਆ ਫਿਰ ਵੀਡੀਓ ਰਾਹੀਂ, ਬਹੁਤ ਧੰਨਵਾਦ ਜੀ।
ਹਾਂਜੀ, ਅਸੀਂ ਤਾਂ ਵੀਡੀਓ ਤਾਂ ਤੁਹਾਡੀ ਮਤਲਬ ਰੋਜ਼ ਹੀ ਸਾਰਾ ਪਰਿਵਾਰ ਦੇਖਦਾ, ਸਵੇਰੇ ਉੱਠ ਕੇ ਤੁਹਾਡੀ ਵੀਡੀਓ ਆ ਜਾਂਦੀ ਹੈ ਸਵੇਰੇ ਸਵੇਰੇ ਹੀ। ਅਤੇ ਬੜੀ ਖੁਸ਼ੀ ਹੁੰਦੀ ਹੈ ਕਿ ਤੁਸੀਂ ਇੰਨੀ ਵੱਡੀ ਘਾਲਣਾ ਘਾਲ ਰਹੇ ਹੋ, ਸੜਕਾਂ ਦੇ ਉੱਪਰ ਤੁਸੀਂ ਸੌਂਦੇ ਹੋ।
ਬਹੁਤ ਧੰਨਵਾਦ ਜੀ।
ਸਾਨੂੰ ਵੀ ਕਈ ਵਾਰੀ ਬਹੁਤ ਡਰ ਲੱਗਦਾ ਕਿ ਉਹ ਸੜਕ ਦੇ ਉੱਪਰ ਹੀ ਸੌਂ ਗਏ ਮੁੰਡੇ, ਪਤਾ ਨਹੀਂ ਯਾਰ ਕਿੱਦਾਂ ਰਾਤ ਕੱਟਣਗੇ।
ਹਾਂਜੀ,
ਇਸ ਤਰ੍ਹਾਂ ਇੱਦਾਂ ਹੀ ਪਿਆਰ ਬਣਿਆ ਹੋਇਆ ਤੁਹਾਡੇ ਚਾਰਾਂ ਨਾਲ ਹੀ, ਤੁਹਾਡੇ ਨਾਲ, ਹਰਪਾਲ ਨਾਲ, ਸੰਦੀਪ ਨਾਲ, ਨਿਸ਼ੂ ਨਾਲ। ਅਤੇ
ਬਹੁਤ ਧੰਨਵਾਦ ਜੀ। ਪਰਿਵਾਰ ਵਰਗਾ ਪਿਆਰ ਮਿਲਦਾ ਹਨਾ ਜੀ, ਘਰ ਤੋਂ ਬਾਹਰ ਰਹਿ ਕੇ ਵੀ ਬਹੁਤ ਵਧੀਆ ਲੱਗਦਾ ਹੈਗਾ ਜੀ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਇੱਧਰ ਵੀ ਕਰਾ ਦਿਓ ਗੱਲ ਮਾੜਾ ਜੀ ਆਂਟੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮਨਿੰਦਰਪਾਲ ਕੌਰ।
ਮਨਿੰਦਰਪਾਲ ਕੌਰ।
ਹਾਂਜੀ।
ਹੋਰ ਠੀਕ ਠਾਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ।
ਦਰਸ਼ਨ ਹੋ ਗਏ ਸਾਰੀ ਜਗ੍ਹਾ ਜੀ?
ਹਾਂਜੀ, ਬਹੁਤ ਵਧੀਆ ਦਰਸ਼ਨ ਹੋਏ ਸਾਡੇ।
ਠੀਕ ਹੈ ਜੀ। ਤੇ ਹੁਣ ਵਾਪਸੀ ਫਿਰ ਕਪੂਰਥਲੇ ਨੂੰ ਕਦੋਂ ਜਾਣਾ ਜੀ?
ਹਾਂਜੀ। ਇਹ ਕੱਲ੍ਹ ਜਾ ਰਹੇ ਅਸੀਂ ਅਤੇ ਕੱਲ੍ਹ ਸਾਡੀ ਮਤਲਬ ਨਾਈਟ ਦੀ ਟ੍ਰੇਨ ਹੈਗੀ ਆ।
ਅੱਛਾ ਜੀ।
ਅਤੇ ਉਹ ਪਹਿਲਾਂ ਜਾਏਗੀ ਜਲੰਧਰ ਜਾਏਗੀ, ਉੱਥੇ ਅਸੀਂ ਇਹ ਨਹੀਂ, ਪਹਿਲਾਂ ਦਿੱਲੀ ਜਾਵਾਂਗੇ ਅਤੇ ਉੱਥੋਂ ਮਤਲਬ ਦਿੱਲੀਓਂ ਫਿਰ ਉੱਥੇ ਫਿਰ ਟ੍ਰੇਨ ਚੇਂਜ ਮਤਲਬ ਕਰਾਂਗੇ ਉੱਥੇ ਜਲੰਧਰ ਤੱਕ, ਉਹ ਫਿਰ ਰਾਤ ਨੂੰ ਜਲੰਧਰ ਪਹੁੰਚਾਂਗੇ। ਫਿਰ ਉਸ ਤੋਂ ਨੈਕਸਟ ਫਿਰ ਕਪੂਰਥਲੇ, ਉਸ ਤੋਂ ਨੈਕਸਟ ਡੇ ਪਹੁੰਚਾਂਗੇ।
ਠੀਕ ਹੈ ਜੀ, ਬਹੁਤ ਵਧੀਆ। ਤੇ ਜਦੋਂ ਅਸੀਂ ਵੀ ਕਪੂਰਥਲੇ ਆਏ ਤਾਂ ਭਾਈ ਜ਼ਰੂਰ ਆਵਾਂਗੇ ਜੀ ਤੁਹਾਡੇ ਕੋਲ।
ਹਾਂਜੀ, ਜ਼ਰੂਰ ਦਰਸ਼ਨ ਦੇਣਾ। ਅਸੀਂ ਤਾਂ ਤੁਹਾਡੇ ਬਲੋਗ ਹਮੇਸ਼ਾ ਦੇਖਦੇ ਹੈਗੇ ਆ ਅਤੇ ਬੜੀ ਖੁਸ਼ੀ ਹੁੰਦੀ ਮਨ ਨੂੰ, ਮਤਲਬ ਬਹੁਤ ਜ਼ਿਆਦਾ। ਪਰਮਾਤਮਾ ਤੁਹਾਨੂੰ ਹੋਰ ਤਰੱਕੀ ਬਖਸ਼ੇ, ਚਾਰਾਂ ਨੂੰ ਲੰਬੀ ਲੰਬੀ ਉਮਰ ਕਰੇ ਪਰਮਾਤਮਾ, ਇਸ ਤੋਂ ਵੀ ਹੋਰ ਵਧੀਆ ਪਰਮਾਤਮਾ ਕਰੇ। ਅਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਅੱਜ ਤੁਹਾਡੇ ਦਰਸ਼ਨ ਕਰਕੇ, ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈਗੀ ਆ ਜੋ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਪਰਮਾਤਮਾ ਤੁਹਾਨੂੰ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ ਚਾਰਾਂ 'ਤੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ, ਅੱਗੇ ਅਸੀਂ ਹਮੇਸ਼ਾ ਤੁਹਾਡੇ ਬਲੋਗ ਦੇਖਦੇ ਹਾਂ ਅਤੇ ਅੱਗੇ ਵੀ ਦੇਖਦੇ ਰਹਾਂਗੇ ਇੱਦਾਂ ਹੀ।
ਸ਼ੁਕਰੀਆ ਜੀ, ਸ਼ੁਕਰੀਆ। ਤੇ ਇੱਧਰ Baba ਜੀ ਨਾਲ ਵੀ ਕਰਾ ਦਿਓ ਮਾੜੀ ਜਿਹੀ ਗੱਲ ਜੀ।
Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਇਹ ਵੀਰਾਂ ਦੇ ਚਾਰਾਂ ਦੇ ਬਲੌਗ ਦੇਖਦੇ ਹਾਂ, ਪਰ ਲੇਕਿਨ ਸਾਨੂੰ ਕਦੀ ਕਦੀ ਲੱਗਦਾ ਵਾ ਵੀ ਐਡਾ ਤਗੜਾ ਕਸ਼ਟ ਆ ਵੀ ਚਲੋ ਫਿਰ ਵੀ ਇੱਦਾਂ, ਚਲੋ ਮਹਾਰਾਜ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਹਰ ਜਗ੍ਹਾ ਜਾਣਾ। ਲੇਕਿਨ ਅੱਜ ਕੱਲ੍ਹ ਉਹ ਸਮਾਂ ਤਾਂ ਹੈ ਨਹੀਂ ਵੀ ਜਿਹੜਾ ਆਪਾਂ 2-4 ਦਿਨ ਬੰਦਾ ਬਾਹਰ ਨਿਕਲ ਜਾਂਦਾ ਵਾ ਅਤੇ ਫਿਰ ਵੀ ਘਰ ਦੇ ਕਹਿੰਦੇ ਕਿੱਥੇ ਆ ਗਏ ਜੇ ਤੁਸੀਂ, ਆਉਂਦੇ ਨਹੀਂ ਜੇ ਘਰੇ, ਚਲੇ ਗਏ ਜੇ, ਚਲੇ ਗਏ ਜੇ। ਅਤੇ ਇਹ ਵੀ ਸਾਲ ਸਾਲ ਦੇਖੋ, ਡੇਢ ਡੇਢ ਸਾਲ ਘਰੋਂ ਬਾਹਰ ਰਹਿਣਾ ਬੜੀ ਤਗੜੀ ਗੱਲ ਆ। ਚਲੋ ਮਹਾਰਾਜ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ ਵੀਰਾਂ ਨੂੰ, ਚੜ੍ਹਦੀ ਕਲਾ ਕਰੇ ਇਹਨਾਂ।
ਹਾਂਜੀ ਬਾਬਾ ਜੀ, ਤੁਸੀਂ ਇੱਥੇ ਸੇਵਾਦਾਰ ਹੋ ਜੀ?
ਹਾਂਜੀ, ਲਾਂਗਰੀ ਸਿੰਘ।
ਹਾਂਜੀ। ਤੇ ਜੇ ਕੋਈ ਇੱਥੇ ਵੀ ਸੰਗਤ ਆਉਣਾ ਚਾਹੀਦੀ ਹੈ ਪਟਨਾ ਸਾਹਿਬ ਤੋਂ, ਆਪਾਂ ਕਿੱਧਰ ਕਿੱਧਰ ਦੀ ਆਈਏ, ਮਾੜਾ ਜਿਹਾ ਤੁਸੀਂ ਵੀ ਦੱਸ ਦਿਓ ਜੀ।
ਜੇ ਤਾਂ ਜਿਹੜੇ ਪੰਜਾਬ ਵਾਲੇ ਆ ਅਤੇ ਜਿਹੜੀ ਉੱਥੋਂ ਇੱਕ ਟ੍ਰੇਨ ਚੱਲਦੀ ਸ਼ਾਮੀ 6:25 'ਤੇ, ਉਹ ਚੱਲਦੀ ਹਾਵੜਾ ਮੇਲ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੋ ਚੱਲਦੀਆਂ, ਇੱਕ ਡੁਪਲੀਕੇਟ ਹੈ, ਇੱਕ ਓਰੀਜਨਲ ਆ। ਅਤੇ ਉਹ ਚੱਲਦੀ ਸ਼ਾਮੀ 6:25 'ਤੇ ਅਤੇ ਦੂਸਰੇ ਦਿਨ ਤੁਹਾਨੂੰ ਲਾਏਗੀ ਇੱਥੇ 10 ਵਜੇ, 10, 10:30 ਵਜੇ। ਅਤੇ ਜਿਹੜੀ ਅਕਾਲ ਤਖਤ ਟ੍ਰੇਨ ਉਹ ਹਫ਼ਤੇ 'ਚ ਦੋ ਵਾਰ ਚੱਲਦੀ ਆ, ਬੁੱਧਵਾਰ ਅਤੇ ਸ਼ੁੱਕਰਵਾਰ।
ਅੱਛਾ ਜੀ।
ਸ਼ੁੱਕਰਵਾਰ ਚੱਲੂਗੀ, ਮੰਗਲਵਾਰ ਚੱਲਦੀ ਇੱਕ ਅਤੇ ਹਾਂਜੀ ਮੰਗਲਵਾਰ।
ਹਾਂਜੀ।
ਅਤੇ ਜਿਹੜੀ ਸ਼ੁੱਕਰਵਾਰ ਚੱਲਦੀ ਉਹ ਸ਼ਨੀਵਾਰ ਲਾ ਦਿੰਦੀ 24 ਘੰਟਿਆਂ 'ਚ ਇੱਥੇ।
ਠੀਕ ਹੈ ਜੀ।
ਅਤੇ ਇੱਧਰੋਂ ਵੀ ਦੋ ਵਾਰ ਹੀ ਚੱਲਦੀ ਹੈ ਹਫ਼ਤੇ 'ਚ। ਅਤੇ ਉਹ ਜਿਨ੍ਹਾਂ ਨੇ ਪੰਜਾਬੋਂ ਆਉਣਾ ਉਹਨਾਂ ਵਾਸਤੇ ਸਭ ਤੋਂ ਵਧੀਆ ਟ੍ਰੇਨ ਹੈਗੀ ਅਕਾਲ ਤਖਤ, 24 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਪਟਨਾ ਸਾਹਿਬ ਲਾ ਦਿੰਦੀ ਹੈ। ਅਤੇ ਪਟਨਾ ਸਾਹਿਬ ਤੁਸੀਂ ਆਉਣਾ ਵਾ, ਤਖਤ ਸਾਹਿਬ ਦੀਆਂ ਬੱਸਾਂ ਵੀ ਲੱਗੀਆਂ ਹੁੰਦੀਆਂ ਅਤੇ ਬਾਲੀਲਾ ਦੀਆਂ ਵੀ ਲੱਗੀਆਂ ਹੁੰਦੀਆਂ।
ਉੱਧਰੋਂ ਜਿੰਨਾ ਦਰਸ਼ਨ ਕਰਨ ਆਉਣਾ ਵਾ ਰਾਜਗੀਰ ਸੀਤਲ ਕੁੰਡ, ਜਿੱਥੇ ਇਸ ਟਾਈਮ ਆਪਾਂ ਬੈਠੇ ਹੋਏ ਹਾਂ।
ਹਾਂਜੀ।
ਇਹ ਭਾਈ ਸਾਹਿਬ ਆਪਣੇ ਨਾਲ ਹੈਗੇ ਆ 2 ਦਿਨ ਤੋਂ, ਤੇ ਅੱਜ ਤੁਹਾਡੇ ਵੀ ਦਰਸ਼ਨ ਹੋ ਗਏ ਰੱਬ ਵਰਗੀਆਂ ਰੂਹਾਂ ਦੇ, ਤੇ ਚਲੋ ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ। ਤੇ ਜੇ ਪਟਨਾ ਸਾਹਿਬ ਤੋਂ ਵੀ ਆਉਣਾ ਤਾਂ ਵੀ ਟ੍ਰੇਨਾਂ ਚੱਲਦੀਆਂ ਹੈਗੀਆਂ ਉੱਥੋਂ, ਤੇ 2-2.5 ਘੰਟੇ 'ਚ ਟ੍ਰੇਨ ਲਾ ਦਿੰਦੀ ਇੱਥੇ ਆਰਾਮ ਨਾਲ, ਕੋਈ ਦਿੱਕਤ ਨਹੀਂ।
ਪਟਨਾ ਸਾਹਿਬ ਤੋਂ ਇੱਥੇ ਤੱਕ ਜੀ?
ਇੱਥੋਂ ਤੱਕ ਟ੍ਰੇਨ ਚੱਲਦੀ ਹੈਗੀ ਆ। ਇੱਧਰੋਂ ਵਾਪਸ ਜਾਣਾ ਤਾਂ ਵੀ 2 ਟ੍ਰੇਨਾਂ ਜਾਂਦੀਆਂ ਹੈਗੀਆਂ, ਆਰਾਮ ਨਾਲ ਜਾ ਸਕਦੇ ਜੇ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ। ਇਹ ਰੋਜ਼ ਦੋ ਟ੍ਰੇਨਾਂ ਚੱਲਦੀਆਂ ਜੀ?
ਡੇਲੀ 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 ਰੋਜ਼।
ਠੀਕ ਹੈ, ਠੀਕ ਹੈ, ਸਹੀ ਹੈ ਜੀ, ਸਹੀ।
ਬਹੁਤ ਵਧੀਆ ਜਗ੍ਹਾ ਹੈ, ਬਹੁਤ ਵਧੀਆ ਏਰੀਆ। ਇਹ ਜਰਾਸੰਧ ਦਾ ਇੱਕ ਕਿਲ੍ਹਾ ਹੁੰਦਾ ਸੀ।
ਅੱਛਾ ਜੀ।
ਇਸ ਟਾਈਮ, ਉਸ ਟਾਈਮ ਜਰਾਸੰਧ ਇੱਕ ਹੁੰਦਾ ਸੀ ਜਿਹਨੇ 8 ਵਾਰੀ ਕ੍ਰਿਸ਼ਨ ਨੂੰ ਹਰਾਇਆ ਸੀ।
ਅੱਛਾ ਜੀ।
ਤੁਸੀਂ ਸ਼ਾਇਦ ਕਹਿੰਦੇ ਮਹਾਂਭਾਰਤ ਦੇਖਿਆ ਹੋਣਾ, ਇਹ ਜਰਾਸੰਧ ਦਾ ਕਿਲ੍ਹਾ ਹੁੰਦਾ ਸੀ ਉਸ ਟਾਈਮ ਦਾ।
ਠੀਕ ਹੈ ਜੀ।
ਇਹ ਸਾਰੀ ਜਗ੍ਹਾ ਇਤਿਹਾਸਕ ਹੈਗੇ, ਟੋਟਲ 22 ਕੁੰਡ ਹੈਗੇ ਇੱਥੇ।
ਹਾਂਜੀ।
ਜਿਹੜਾ ਇੱਕ ਹੀ ਕੁੰਡ ਹੈ ਜਿਹੜਾ ਆਪਣਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਠੰਡਾ ਕੀਤਾ ਸੀ, ਬਾਕੀ ਸਾਰੇ 21 ਕੁੰਡ ਗਰਮ ਹੈਗੇ। ਇਸ ਟਾਈਮ ਤੁਸੀਂ ਦੇਖ ਸਕਦੇ ਜੀ ਜਾ ਕੇ, ਸਾਰਿਆਂ 'ਚ ਹੱਥ ਪਾ ਕੇ ਦੇਖ ਲਓ, ਸਾਰੇ ਗਰਮ ਆ, ਸਿਰਫ ਇਹੀ ਕੁੰਡ ਹੈ ਜਿਹੜਾ ਠੰਡਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ ਹੈ ਬਾਈ ਜੀ। ਵਾਹਿਗੁਰੂ ਜੀ।
ਕੀ ਫਤਿਹ।
ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਵਾਸਤੇ ਜਗ੍ਹਾ ਆਪਾਂ ਨੂੰ ਮਿਲ ਗਈ ਜੀ ਅੱਜ ਦੀ ਰਾਤ ਕੱਟਣ ਵਾਸਤੇ। ਇਧਰਲੇ ਪਾਸੇ ਭਾਈ ਥੱਲੇ ਆਹ ਦਰੀ ਵਿਛਾਈ ਹੋਈ ਆ ਤੇ ਉੱਤੇ ਜਿਹੜੇ ਗਦੈਲੇ ਵਿਛਾਏ ਹੋਏ ਆ ਇੱਕ ਦੋ। ਵਧੀਆ ਜਗ੍ਹਾ, ਵਧੀਆ ਫਰਸ਼ ਫੁਰਸ਼ ਥੱਲੇ ਲੱਗੀ ਹੋਈ ਆ। ਉੱਪਰ ਬਾਈ ਪੱਖਾ ਚੱਲੀ ਜਾਂਦਾ ਗਾ ਤੇ ਇਧਰਲੇ ਪਾਸੇ ਕੂਲਰ ਵੀ ਪਿਆ ਗਾ। ਬਾਬਾ ਕਹਿੰਦਾ ਜੇ ਕੂਲਰ ਛੱਡਣਾ ਹੋਇਆ ਤਾਂ ਕੂਲਰ ਵੀ ਛੱਡ ਲਓ। ਤੇ ਸੰਦੀਪ ਤੇ ਹਰਪਾਲ ਕਹਿੰਦੇ ਸੁੱਤੇ ਪਏ ਆ ਬਾਈ ਇੱਧਰ। ਐਸੇ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਤੇ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਫ਼ਰ ਦੇ ਨਾਲ। ਕੱਲ੍ਹ ਨੂੰ ਜੀ ਥੋੜ੍ਹਾ ਬਹੁਤ ਜਿਹੜਾ ਹੋਰ ਇਸ ਸ਼ਹਿਰ ਦਾ ਕੁਛ ਰਹਿ ਗਿਆ ਆਪਣਾ ਦੇਖਣ ਵਾਲਾ, ਇੱਕ ਤਾਂ ਨਲੰਦਾ ਯੂਨੀਵਰਸਿਟੀ ਉੱਥੇ ਜਾਵਾਂਗੇ ਤੇ ਹੋਰ ਵੀ ਕੁਛ ਹੋਇਆ ਦੇਖਾਂ ਉਹ ਵੀ ਦੇਖਾਂਗੇ ਤੇ ਫਿਰ ਵਾਪਸ ਜਿਹੜਾ ਆਪਾਂ ਉੱਥੇ ਸ਼੍ਰੀ ਪਟਨਾ ਸਾਹਿਬ ਵੱਲ ਚਲੇ ਜਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।